ਬਿਮਾਰੀ ਕੋਈ ਵੀ ਹੋਵੇ, ਕਿੰਨੀ ਵੀ ਪੁਰਾਣੀ ਹੋਵੇ ਤੇ ਕਿੰਨੀ ਵੀ ਵੱਡੀ ਹੋਵੇ, ਦੋਸਤੋ, ਇੱਕ ਵਾਰ ਨਹਾਉਣ ਦੇ ਨਾਲ ਛੂ ਮੰਤਰ ਹੋ ਜਾਂਦੀ ਹੈ। ਕੱਲੀਆਂ ਬਿਮਾਰੀਆਂ ਹੀ ਨਹੀਂ, ਪੁੱਤ ਵਾਲੇ ਨੂੰ ਪੁੱਤ, ਦੁੱਧ ਵਾਲੇ ਨੂੰ ਦੁੱਧ ਅਤੇ ਜਿਹਦਾ ਵਿਆਹ ਨਾ ਹੁੰਦਾ ਹੋਵੇ, ਕੋਈ ਪੁਰਾਣਾ ਕੰਮ ਅੜਿਆ ਹੋਵੇ, ਕਿੰਨਾ ਵੀ ਵੱਡਾ ਕੰਮ ਕਿਉਂ ਨਾ ਅੜਿਆ ਹੋਵੇ, ਇੱਕ ਵਾਰ ਇੱਥੇ ਦਰਸ਼ਨ ਕਰਾ ਕਰਕੇ ਲੋਕ ਵੱਡੇ ਤੋਂ ਵੱਡਾ ਕੰਮ ਕਰਵਾ ਜਾਂਦੇ ਨੇ ਆਪਣਾ। ਦੋਸਤੋ, ਕਿਵੇਂ ਇੱਥੇ ਪਹੁੰਚਣਾ? ਪੰਜਾਬ ਦੇ ਵਿੱਚ ਹੀ ਇਹ ਜਗ੍ਹਾ ਬਣੀ ਹੋਈ ਹੈ। ਕਿਵੇਂ ਇੱਥੇ ਪਹੁੰਚਣਾ? ਕਿਉਂਕਿ ਦੋਸਤੋ, ਪਹਿਲਾਂ ਹੀ ਪੰਜਾਬ ਦੇ ਵਿੱਚੋਂ ਦੂਰੋਂ ਦੂਰੋਂ ਲੋਕ ਇੱਥੇ ਪਹੁੰਚਦੇ ਨੇ। ਦੋਸਤੋ, ਜਿਵੇਂ ਖਾਸ ਕਰਕੇ ਜਿਵੇਂ ਲੱਤ ਦੇ ਵਿੱਚ ਕਿਸੇ ਦੇ ਪ੍ਰੋਬਲਮ ਹੋਵੇ, ਨਸ ਦਬੀ ਹੋਵੇ, ਨਲ ਹੋਣ, ਜਿਵੇਂ ਨਲ ਕਹਿ ਦਿੰਦੇ ਆ, ਉਹਨਾਂ ਦਾ ਵੀ ਜਮਾਂ ਹੀ ਪੱਕਾ ਇਲਾਜ ਹੈ। ਇੱਥੇ ਨਹਾਉਣ ਦੇ ਨਾਲ ਉਹ ਬਿਮਾਰੀਆਂ ਵੀ ਠੀਕ ਹੁੰਦੀਆਂ ਨੇ। ਦੋਸਤੋ, ਸਾਹਮਣੇ ਤੁਸੀਂ ਤਲਾਈ ਦੇਖ ਰਹੇ ਹੋ। ਇਹ ਤਲਾਈ ਦੇ ਵਿੱਚੋਂ ਹੁਣ ਤਾਂ ਪਾਣੀ ਕੱਢਿਆ ਹੋਇਆ, ਕਿਉਂਕਿ ਸ਼ਨੀਵਾਰ ਨੂੰ ਹੀ ਨਹਾਉਣਾ ਹੁੰਦਾ ਤੇ ਸ਼ਨੀਵਾਰ ਨੂੰ ਹੀ ਇਹਦੇ ਵਿੱਚ ਪਾਣੀ ਭਰਿਆ ਜਾਂਦਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਹਰ ਸ਼ਨੀਵਾਰ ਨੂੰ ਨਹੀਂ ਹੁੰਦਾ, ਚੰਦ ਦਾ ਸ਼ਨੀਵਾਰ, ਜਿਹੜੀ ਰਾਤ ਚੰਦ ਨੇ ਚੜ੍ਹਨਾ ਹੁੰਦਾ, ਉਹ ਸ਼ਨੀਵਾਰ ਦੀ ਰਾਤ ਨੂੰ ਇੱਥੇ ਜਿਹੜਾ ਪੂਰਾ ਮੇਲਾ ਲੱਗਦਾ, ਲੋਕ ਦੂਰੋਂ ਦੂਰੋਂ ਆਉਂਦੇ ਨੇ। ਆਹ ਉੱਪਰ ਰਹਿਣ ਵਾਸਤੇ ਵੀ ਖਾਸ ਪ੍ਰਬੰਧ ਕਰੇ ਗਏ ਨੇ। ਦੋ ਪੋਰਸ਼ਨ ਬਣਾਏ ਗਏ ਨੇ ਇੰਨੇ ਇੰਨੇ ਵੱਡੇ, ਇੱਕ ਉੱਪਰ ਬਣਾਇਆ ਗਿਆ, ਇੱਕ ਨੀਚੇ ਬਣਾਇਆ ਗਿਆ। ਇੱਥੇ ਰਹਿਣ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ। ਦੋਸਤੋ, ਤਲਾਈ ਦੇ ਵਿੱਚੋਂ ਜਿਵੇਂ ਪਾਣੀ ਸਾਫ਼ ਕਰ ਦਿੱਤਾ ਜਾਂਦਾ ਤੇ ਥੋੜ੍ਹਾ ਜਿਹਾ ਪਾਣੀ ਜਿਵੇਂ ਸਾਈਡ ਤੇ ਤੁਸੀਂ ਦੇਖ ਰਹੇ ਹੋ, ਇਹ ਰੱਖ ਦਿੱਤਾ ਜਾਂਦਾ ਹੈ ਤਾਂ ਕਿ ਜਿਹੜਾ ਦੁਬਾਰਾ ਤਲਾਈ ਭਰੀ ਜਾਊਗੀ ਤਾਂ ਇਹ ਪਾਣੀ ਤਲਾਈ ਦੇ ਵਿੱਚ ਜਿਹੜਾ ਦੁਬਾਰਾ ਮਿਕਸ ਹੋ ਸਕੇ ਤੇ ਤਲਾਈ ਫਿਰ ਤੋਂ ਉਹੀ ਜਿਹੜਾ ਰੰਗ ਹੈ ਤਲਾਈ ਦਾ ਬਣ ਸਕੇ। ਪਾਕ ਪਵਿੱਤਰ ਜਗ੍ਹਾ ਇਹ, ਬਹੁਤ ਦੂਰੋਂ ਦੂਰੋਂ ਲੋਕ ਇੱਥੇ ਆਉਂਦੇ ਨੇ ਨਤਮਸਤਕ ਹੋਣ ਵਾਸਤੇ। ਥੋੜ੍ਹਾ ਜਿਹਾ ਮੈਂ ਤੁਹਾਨੂੰ ਇੱਥੇ ਇੱਧਰੋਂ ਵੀ ਦਿਖਾ ਦਾਂ, ਉਸ ਤੋਂ ਬਾਅਦ ਆਪਾਂ ਪ੍ਰਬੰਧਕ ਜਿਹੜੇ ਇੱਥੇ ਰਹਿੰਦੇ ਨੇ, ਸੇਵਾਦਾਰ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਤੁਹਾਨੂੰ ਜਿਹੜੀ ਪੂਰੀ ਇਸ ਜਗ੍ਹਾ ਬਾਰੇ ਜਾਣਕਾਰੀ ਦੇਵਾਂਗੇ। ਸੋ ਵੀਡੀਓ ਨੂੰ ਪੂਰਾ ਦੇਖ ਕੇ ਜਾਇਓ ਦੋਸਤੋ, ਇਹਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਭੈਣ ਭਾਈ ਦਾ ਜਿਹੜਾ ਫਾਇਦਾ ਹੋ ਸਕੇ। ਆ ਪਹਿਲਾਂ ਇਸ਼ਨਾਨ ਸਰੋਵਰ ਵਿੱਚ ਕਰਨਾ, ਉਸ ਤੋਂ ਬਾਅਦ ਇੱਥੋਂ ਪੈਂਦਾ ਜੀ ਥੌਲਾ। ਆਹ ਤੁਸੀਂ ਜਗ੍ਹਾ ਦੇਖ ਰਹੇ ਹੋ, ਮਿੱਟੀ ਪਈ ਆ ਸਾਹਮਣੇ। ਇਸ ਜਗ੍ਹਾ ਦੇ ਉੱਤੇ ਮਿੱਟੀ ਦੇ ਨਾਲ ਥੌਲਾ ਪਾਇਆ ਜਾਂਦਾ ਹੈ। ਜਿਵੇਂ ਤੁਸੀਂ ਸ਼ਨੀਵਾਰ ਨੂੰ ਆਉਂਗੇ ਤਾਂ ਜਿਹੜੇ ਪਹਿਲੇ ਦੋ ਥੌਲੇ ਨੇ ਉਹ ਸ਼ਨੀਵਾਰ ਨੂੰ ਕੀਤੇ ਜਾਂਦੇ ਨੇ ਤੇ ਅਗਲਾ ਥੌਲਾ ਜਿਹੜਾ ਐਤਵਾਰ ਨੂੰ, ਕਿਉਂਕਿ ਰਾਤ ਰਹਿਣਾ ਪੈਂਦਾ ਦੋਸਤੋ, ਇੱਥੇ ਰਾਤ ਰਹਿਣ ਦਾ ਖਾਸ ਪ੍ਰਬੰਧ ਕੀਤਾ ਗਿਆ। ਤੇ ਸਾਹਮਣੇ ਜਿਹੜਾ ਬੇਰੀ ਹੈ, ਬੇਰੀ ਦੇ ਨਾਲ ਜੋ ਵੀ ਸੁੱਖਣਾ ਸੁੱਖਣੀ ਹੈ, ਬੱਚੇ ਲਈ ਸੁੱਖਣੀ ਹੈ ਜਾਂ ਵਿਆਹ ਲਈ ਨਿੰਮ ਚੜਾਉਣਾ ਪੈਂਦਾ, ਖੇਡ ਸੁੱਖਣਾ ਪੈਂਦਾ ਬੱਚੇ ਲਈ, ਤੇ ਨਾਲ ਲਾਲ ਚੁੰਨੀਆਂ ਨੇ ਜਿਹੜੀਆਂ ਵਿਆਹ ਵਾਸਤੇ ਬੰਨੀਆਂ ਜਾਂਦੀਆਂ ਨੇ। ਅਤੇ ਦੋਸਤੋ, ਇਹ ਪੂਰਾ ਡੇਰਾ, ਇੱਕ ਵਾਰੀ ਮੈਂ ਤੁਹਾਨੂੰ ਪੂਰੇ ਡੇਰੇ ਤੇ ਝਾਤ ਮਰਵਾ ਦੇਣਾ, ਦਰਸ਼ਨ ਕਰ ਲਓ ਤੁਸੀਂ। ਤੇ ਆਓ ਆਪਾਂ ਜਿਹੜੇ ਇੱਥੇ ਮੇਨ ਬਾਬਾ ਜੀ ਨੇ ਉਹਨਾਂ ਦੇ ਵੀ ਦਰਸ਼ਨ ਕਰਾਉਣੇ ਆ। ਤੇ ਇੱਥੇ ਉੱਪਰ ਲਿਖਿਆ ਵੀ ਤੁਸੀਂ ਦੇਖ ਸਕਦੇ ਹੋ, ਚੰਦ ਦੇ ਹਰ ਸ਼ਨੀਵਾਰ ਚੌਂਕੀ ਲੱਗੇਗੀ, ਦੋ ਹਥੌਲੇ ਸ਼ਨੀਵਾਰ ਨੂੰ, ਇੱਕ ਐਤਵਾਰ ਨੂੰ ਸਵੇਰੇ ਕਰਵਾਓ। ਜਿਵੇਂ ਸ਼ਨੀਵਾਰ ਨੂੰ ਤੁਸੀਂ ਸ਼ਾਮ ਨੂੰ ਆ ਜਾਂਦੇ ਹੋ ਦੋਸਤੋ 6-7 ਵਜੇ, ਉਸ ਤੋਂ ਬਾਅਦ ਥੌਲੇ ਦੋ ਤੁਸੀਂ ਸ਼ਨੀਵਾਰ ਨੂੰ ਪਵਾ ਲਓਗੇ, ਐਤਵਾਰ ਨੂੰ ਸਵੇਰੇ ਉੱਠ ਕੇ ਥੌਲਾ ਪਵਾਓ ਤੇ ਆਪਣੇ ਘਰ ਨੂੰ ਲੰਘ ਜਾਓ ਸਵੇਰੇ ਸਨੇਹੀ। ਤਾਂ ਦੋਸਤੋ, ਇਹ ਸਾਹਮਣੇ ਬਾਬਾ ਜੀ ਦਾ ਜਿਹੜਾ ਆਸਣ ਬਣਿਆ ਹੋਇਆ, ਜਿੱਥੇ ਬਾਬਾ ਜੀ ਦਾ ਆਸਣ ਬਿਰਾਜਮਾਨ ਕੀਤਾ ਹੋਇਆ। ਇਸ ਸਾਈਡ ਲੰਗਰ ਦੇ ਪ੍ਰਬੰਧ ਨੇ, ਲੰਗਰ ਦੇ ਵੀ ਖਾਸ ਪ੍ਰਬੰਧ ਨੇ ਦੋਸਤੋ, ਘਬਰਾਉਣ ਦੀ ਲੋੜ ਨਹੀਂ, ਖਾਣ ਪੀਣ ਰਹਿਣ ਸਭ ਕੁਝ ਫ੍ਰੀ ਆ ਉਰੇ।
ਤੇ ਮੱਥਾ ਟੇਕਣਾ ਤੁਸੀਂ ਆਪਦੀ ਸ਼ਰਧਾ ਨਾਲ ਟੇਕਣਾ, ਟੇਕਣਾ ਨਹੀਂ ਟੇਕਣਾ ਤੁਹਾਡੀ ਇੱਛਾ ਹੈ। 10 5 ਟੇਕਣੇ ਨੇ ਟੇਕ ਦਿਓ, ਨਹੀਂ ਟੇਕਣਾ ਉਹ ਵੀ ਤੁਹਾਡੀ ਇੱਛਾ ਹੈ। ਤੇ ਆਹ ਦੇਖੋ ਤੁਸੀਂ ਇੱਥੇ ਇਸ ਜਗ੍ਹਾ ਦੇ ਉੱਤੇ ਜਿਹੜਾ ਬਾਬਾ ਜੀ ਦਾ ਆਸਣ ਲਾਇਆ ਹੋਇਆ ਸੰਤਾਂ ਦਾ। ਸੋ ਇਸ ਜਗ੍ਹਾ ਦੇ ਉੱਤੇ ਬੜੀ ਪਾਕ ਪਵਿੱਤਰ ਜਗ੍ਹਾ, ਇੱਥੇ ਨਤਮਸਤਕ ਹੁੰਦੇ ਨੇ ਲੋਕ ਆ ਕੇ, ਬਾਬਾ ਜੀ ਨੂੰ ਯਾਦ ਕਰਦੇ ਨੇ, ਬਾਬਾ ਜੀ ਤੋਂ ਆਸ਼ੀਰਵਾਦ ਲੈਂਦੇ ਨੇ। ਤੇ ਨਾਲ ਹੀ ਆਪਾਂ ਪ੍ਰਬੰਧਕ ਸਾਹਿਬ ਜਾਂ ਸੇਵਾਦਾਰ ਕਹਿ ਲਈਏ ਕਿ ਨਾਲ ਹੀ ਸੇਵਾਦਾਰ ਜੀ ਬੈਠੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਇਸ ਜਗ੍ਹਾ ਦੇ ਬਾਰੇ ਜਿਹੜੀ ਪੂਰਨ ਜਾਂ ਸੰਪੂਰਨ ਜਾਣਕਾਰੀ ਹੈ ਜਿਹੜੀ ਉਹ ਤੁਹਾਨੂੰ ਦੇਵਾਂਗੇ। ਸੋ ਬੇਨਤੀ ਕਰਦੇ ਹਾਂ ਇੱਕ ਵਾਰ ਫੇਰ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਆਓ ਫਿਰ ਆਪਾਂ ਜਿਹੜੇ ਪ੍ਰਬੰਧਕ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਤੇ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਵੇਂ ਲੰਗਰ ਛਕ ਰਹੇ ਨੇ ਲੋਕ।
ਤਾਂ ਦੋਸਤੋ, ਬਾਪੂ ਜੀ ਆਪਣੇ ਨਾਲ ਜੁੜੇ ਨੇ ਤੇ ਇਹਨਾਂ ਤੋਂ ਆਪਾਂ ਇਸ ਜਗ੍ਹਾ ਦੇ ਪੂਰੇ ਇਤਿਹਾਸ ਬਾਰੇ ਜਾਣਕਾਰੀ ਲਵਾਂਗੇ ਤੇ ਕਿਹੜੀ ਕਿਹੜੀ ਬਿਮਾਰੀਆਂ ਠੀਕ ਹੁੰਦੀਆਂ ਨੇ ਤੇ ਕਿਹੜੇ ਦਿਨ ਲੋਕ ਆਉਂਦੇ ਨੇ, ਸਾਰੀ ਗੱਲਬਾਤ, ਕਿਵੇਂ ਇੱਥੇ ਆ ਸਕਦੇ ਹੋ, ਕਿਹੜੀ ਜਗ੍ਹਾ ਇਹ ਜਿਹੜਾ ਸਥਾਨ ਬਣਿਆ ਹੋਇਆ ਪਵਿੱਤਰ ਸਥਾਨ, ਸਾਰੀ ਗੱਲਬਾਤ ਆਪਾਂ ਬਾਪੂ ਜੀ ਨਾਲ ਕਰਾਂਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਪੂ ਜੀ, ਕਿਹੜੀਆਂ ਕਿਹੜੇ ਮਤਲਬ ਬਿਮਾਰੀਆਂ ਇੱਥੇ?
ਤਾਂ ਵੀਰੇ ਕੁੱਲ ਦੁੱਖ ਟੁੱਟਦੇ ਨੇ, ਜਿਹੜਾ ਮਰਜ਼ੀ ਸੁੱਖ ਕੇ ਆ ਜਾ, ਕੁੱਲ ਦੁੱਖ ਟੁੱਟਦੇ ਨੇ।
ਅੱਛਾ ਜੀ।
ਹਾਂ।
ਕਿਹੜੇ ਦਿਨ ਆਉਂਦੇ ਨੇ ਲੋਕ?
ਬਾਰ ਵਾਲੇ ਦਿਨ, ਚੰਦ ਦੇ ਬਾਰ ਨੂੰ ਚੌਂਕੀ ਲਾ।
ਜੇਠਾ ਬਾਰ ਕਹਿੰਦੇ ਆ।
ਚੰਦ ਦਾ ਬਾਰ ਹੋਵੇ ਕੋਈ ਵੀ, ਜੇਠਾ ਹੋਵੇ ਚਾਹੇ ਦੂਆ ਹੋਵੇ।
ਜਿੱਦੇ ਚੰਦ ਚੜਿਆ ਹੋਊ।
ਹਾਂ, ਜਿੱਦੇ ਚੰਦ ਚੜਿਆ ਹੋਵੇ ਪੂਰਾ।
ਠੀਕ ਹੈ ਜੀ।
ਹਾਂ।
ਅੱਛਾ ਬਾਪੂ ਜੀ, ਜਿਵੇਂ ਮੰਨ ਲਓ ਇੱਥੇ ਆਉਂਦੇ ਨੇ ਲੋਕ ਤਾਂ ਕੀ ਸੁੱਖਣਾ ਕੀ ਸੁੱਖਦੇ ਨੇ, ਮਤਲਬ ਕਿਵੇਂ ਸੁੱਖ ਸੁੱਖਣੀ ਪੈਂਦੀ ਹੈ?
ਉਹ ਵੀਰੇ, ਉਹ ਸਾਹਮਣੇ ਬੇਰੀ ਥੱਲੇ ਆ।
ਹਾਂਜੀ।
ਜੇ ਕੋਈ ਭੈਣ ਵਿਚਾਰੀ ਢਿੱਡੋਂ ਨਾ ਫੁੱਟੀ ਹੋਵੇ, 50-50 ਸਾਲ ਦੀਆਂ ਭੈਣਾਂ ਜਿਹੜੀਆਂ ਢਿੱਡੋਂ ਨਹੀਂ ਫੁੱਟੀਆਂ ਦੀਆਂ, ਉਹ ਉੱਥੇ ਲਾਲ ਖੜਿਆਉਂਦੀਆਂ ਰਹੀਆਂ ਨੇ।
ਹਾਂ, ਅੱਛਾ।
ਉਹ ਜੇ ਕਿਸੇ ਦਾ ਵਿਆਹ ਨਾ ਹੁੰਦਾ ਹੋਵੇ, ਉਹ ਉੱਥੇ ਗੱਠ ਜੋੜ ਵਾਲੀ ਚੁੰਨੀ ਬੰਨ੍ਹ ਕੇ ਜਾਂਦੀਆਂ ਨੇ ਭੈਣਾਂ।
ਅੱਛਾ।
ਹਾਂ।
ਠੀਕ ਹੈ, ਮਤਲਬ ਵਿਆਹ ਹੋ ਜਾਂਦਾ ਹੈ।
ਹਾਂ।
ਅੱਛਾ ਬਾਪੂ ਜੀ, ਹੁਣ ਮੰਨ ਲਓ ਇੱਥੇ ਆਉਂਦੇ ਨੇ, ਜਿਵੇਂ ਸ਼ਨੀਵਾਰ ਨੂੰ ਆ ਗਏ, ਚੰਦ ਦੇ ਸ਼ਨੀਵਾਰ ਨੂੰ, ਫਿਰ ਮਤਲਬ ਕਿ ਕੀ ਪ੍ਰੋਸੀਜਰ ਕੀ ਹੈ ਵੀ ਥੌਲਾ ਕਿਵੇਂ, ਕੀ ਗੱਲਬਾਤ ਆ ਉਹਦੀ?
ਪ੍ਰੋਸੀਜਰ ਕੋਈ ਨਹੀਂ, ਬਸ ਉਹਨੇ ਤਾਂ ਪੈਰਾਂ 'ਤੇ ਤੁਹਾਡੇ ਮਿੱਟੀ ਪਾ ਦੇਣੀ ਆ।
ਅੱਛਾ।
ਉਹ ਢੇਰੀ ਪਈ ਆ
ਉਹ ਢੇਰੀ ਪਈ ਆ ਜਿਹੜੀ, ਹਾਂ ਹਾਂ।
ਧੂੜਾ ਬਸ ਸੰਤਾਂ ਦਾ ਬਾਚਨ ਹੋਏ ਹੋਏ ਨੇ ਪਰਿਵਾਰ ਨੂੰ।
ਹਾਂ।
ਸੰਤਾਂ ਦੇ ਬਾਚਨ ਹੋਏ ਹੋਏ ਨੇ ਵੀ ਭਾਈ ਤੁਸੀਂ ਮਿੱਟੀ ਪਾ ਦੇਣੀ ਆ ਦੋ ਗਿੱਲੀ ਬਾਰ ਨੂੰ ਥੌਲਾ।
ਬਾਰ ਨੂੰ ਆ ਕੇ, ਮਤਲਬ ਸ਼ਾਮ ਨੂੰ ਆ ਕੇ ਦੋ ਵਾਰੀ ਸ਼ਾਮ ਨੂੰ ਪਵਾ ਲਓ, ਇੱਕ ਵਾਰੀ ਐਤਵਾਰ ਨੂੰ ਸਵੇਰੇ।
ਹਾਂ, ਇੱਕ ਵਾਰੀ ਐਤਵਾਰ ਨੂੰ ਸਵੇਰੇ।
ਮਤਲਬ ਰਾਤ ਲੱਗੂਗੀ।
ਹਾਂ, ਪਾਓ ਔਰ ਆਪਦਾ ਜਾਓ।
ਠੀਕ ਹੈ ਜੀ। ਤੇ ਇੱਥੇ ਚੜਾਵਾ ਕੀ ਕੁਛ ਚੜਦਾ ਜੀ?
ਚੜਾਵਾ ਆਪਦੀ ਮਰਜ਼ੀ ਦਾ ਵੀਰੇ, ਜੇ ਕੋਈ ਇੱਛਾ, ਜਿਹੜੀ ਇੱਛਾ ਤੇਰੀ।
ਇੱਛਾ ਦਾ। ਹਾਂਜੀ ਹਾਂਜੀ।
ਹਾਂ, ਮੰਗ ਨਹੀਂ ਇੱਥੇ ਕੋਈ।
ਅੱਛਾ, ਇਹ ਬਾਬਾ ਜੀ ਦਾ ਨਾਮ ਕੀ ਹੈ, ਜਿਹੜੇ ਬਾਬਾ ਜੀ ਦਾ ਮਤਲਬ ਕਿ ਇਹ ਡੇਰਾ, ਇਹ ਜਗ੍ਹਾ ਬਣੀ ਹੋਈ ਹੈ?
ਇਹ ਡੇਰਾ ਬਾਬਾ ਰਾਮ ਤਲਾਈ ਬਾਜ ਦਾ।
ਅੱਛਾ, ਬਾਬਾ ਰਾਮਦੇਵ।
ਬਾਬਾ ਰਾਮ ਤਲਾਈ।
ਬਾਬਾ ਰਾਮ ਤਲਾਈ।
ਹਾਂ, ਡੇਰਾ ਬਾਬਾ ਰਾਮ ਤਲਾਈ।
ਡੇਰਾ ਬਾਬਾ ਰਾਮ ਤਲਾਈ। ਅੱਛਾ, ਮੰਨ ਲਓ ਆਉਣਾ ਹੋਵੇ ਜੇ ਕਿਸੇ ਨੇ, ਕਿਹੜੇ ਪਿੰਡ 'ਚ, ਕਿਹੜੇ ਸ਼ਹਿਰ 'ਚ, ਜ਼ਿਲ੍ਹਾ ਵਗੈਰਾ ਕੀ ਲੱਗਦਾ ਜੀ ਇਹਨੂੰ?
ਨਾਭਾ ਲੱਗਦਾ, ਨਾਭਾ ਹੀ ਤਹਿਸੀਲ ਹੈ, ਪਟਿਆਲਾ ਜ਼ਿਲ੍ਹਾ ਹੈ।
ਅੱਛਾ, ਪਟਿਆਲਾ ਜ਼ਿਲ੍ਹਾ।
ਹਾਂ।
ਇਹ ਮੰਨ ਲਓ ਜਦੋਂ ਆਪਾਂ ਨਾਭੇ ਤੋਂ ਭਵਾਨੀਗੜ੍ਹ ਨੂੰ ਆਉਂਦੇ ਆ ਤਾਂ ਖੱਬੇ ਪਾਸੇ ਪੈਂਦਾ ਹੈ।
ਹਾਂ, ਆਹ ਪੈਂਦਾ, ਆਹ ਪੱਠੇ ਨੂੰ ਸਾਹਮਣਾ।
ਪੱਠੇ ਨੂੰ, ਹਾਂ। ਜਦੋਂ ਦੋਸਤੋ ਆਪਾਂ ਨਾਭੇ ਤੋਂ ਕਿੰਨੇ ਕਿਲੋਮੀਟਰ ਹੋਊਗਾ ਜੀ ਇਹ?
3 ਕਿਲੋਮੀਟਰ।
5 ਜੀ। ਤੇ ਇੱਥੋਂ ਆਪਣਾ ਭਵਾਨੀਗੜ੍ਹ ਤੋਂ?
ਤੇ ਉਧਰ ਭਵਾਨੀਗੜ੍ਹ ਕਿੰਨਾ ਰਹਿ ਗਿਆ? 14 15। ਦੋਸਤੋ, ਜਦੋਂ ਆਪਾਂ ਭਵਾਨੀਗੜ੍ਹ ਤੋਂ ਨਾਭੇ ਨੂੰ ਜਾਵਾਂਗੇ ਤਾਂ 14 ਕਿਲੋਮੀਟਰ ਆ ਕੇ ਤੁਹਾਨੂੰ ਸੱਜੇ ਪਾਸੇ ਇਹ ਸਥਾਨ ਪਊਗਾ ਭੱਠੇ ਦੇ ਨਾਲ ਹੀ। ਤੇ ਉਧਰੋਂ ਜਦੋਂ ਤੁਸੀਂ ਨਾਭੇ ਤੋਂ ਆਓਗੇ ਭਵਾਨੀਗੜ੍ਹ ਨੂੰ, ਫਿਰ 5 ਕਿਲੋਮੀਟਰ 5 ਕਿਲੋਮੀਟਰ ਪੈ ਜੂਗਾ ਜੀ ਇਹ, ਫਿਰ ਖੱਬੇ ਪਾਸੇ ਪੈ ਜੂਗਾ ਤੁਹਾਨੂੰ। ਖੇਤਾਂ ਦੇ ਵਿੱਚ ਸਥਾਨ ਬਣਿਆ ਹੋਇਆ, ਬਹੁਤ ਪਵਿੱਤਰ, ਬਹੁਤ ਪਾਕ ਸਥਾਨ ਬਣਿਆ ਹੋਇਆ। ਤੇ ਜਿਵੇਂ ਤੁਹਾਨੂੰ ਦੱਸਿਆ ਕਿ ਇੱਥੇ ਹਰ ਬਿਮਾਰੀ ਠੀਕ ਹੁੰਦੀ ਹੈ, ਆਪਦੀ ਸ਼ਰਧਾ ਅਨੁਸਾਰ ਇੱਥੇ ਤੁਸੀਂ ਚੜਾਵਾ ਚੜਾ ਸਕਦੇ ਹੋ। ਤੇ ਬਹੁਤ ਮਤਲਬ ਕਿ ਜਿਵੇਂ ਤੁਸੀਂ ਆਓਗੇ ਵੀ ਵੈਸੇ ਹੀ ਦਰਸ਼ਨ ਕਰਕੇ ਬੜਾ ਸਕੂਨ ਮਿਲਦਾ ਹੈ। ਤੇ ਸ਼ਨੀਵਾਰ ਨੂੰ ਤੁਸੀਂ ਆ ਸਕਦੇ ਹੋ, ਰਾਤ ਤੁਹਾਨੂੰ ਲੱਗੂਗੀ। ਸ਼ਨੀਵਾਰ ਨੂੰ ਆ ਕੇ ਤੁਸੀਂ ਦੋ ਥੌਲੇ ਕਰਵਾ ਲੈਣੇ ਨੇ ਸ਼ਾਮ ਨੂੰ, ਤੇ ਉਸ ਤੋਂ ਬਾਅਦ ਇੱਕ ਥੌਲਾ ਜਿਹੜਾ ਐਤਵਾਰ ਨੂੰ ਪਵਾ ਕੇ ਤੁਸੀਂ। ਸਵੇਰੇ ਕਿੰਨੇ ਕੁ ਵਜੇ ਪੈਂਦਾ ਜੀ ਥੌਲਾ?
ਸਵੇਰੇ ਤੜਕੇ ਹੀ ਪੈ ਜਾਂਦਾ।
5 ਵਜੇ?
ਹਾਂ।
ਇਹ 7:30 ਤੋਂ ਸ਼ੁਰੂ ਹੁੰਦਾ ਹੈ?
ਹਾਂ।
ਹਾਂ, 7:30 ਤੋਂ ਸ਼ੁਰੂ ਹੁੰਦਾ, ਤਾਂ ਉਸ ਤੋਂ ਬਾਅਦ ਥੌਲਾ ਪਵਾ ਕੇ ਤੁਸੀਂ ਨਾਲ ਦੀ ਨਾਲ ਜਾ ਸਕਦੇ ਹੋ। ਤੇ ਨਾਲ ਹੀ ਰਹਿਣ ਦਾ ਖਾਸ ਪ੍ਰਬੰਧ ਕੀਤਾ ਗਿਆ ਦੋਸਤੋ, ਤੇ ਲੰਗਰ ਦੀ ਸੇਵਾ ਵੀ ਜਿਹੜੀ ਚਲਾਈ ਗਈ ਹੈ।
ਮਾਨੋ ਤੋ ਗੰਗਾ, ਨਾ ਮਾਨੋ ਤੋ ਬਹਿਤਾ ਪਾਣੀ। ਦੋਸਤੋ, ਤੁਹਾਨੂੰ ਜਾਣਕਾਰੀ ਪੂਰੀ ਵੀਡੀਓ ਦੇ ਵਿੱਚ ਦੇ ਦਿੱਤੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਭੈਣ ਭਾਈ ਦਾ ਕੋਈ ਫਾਇਦਾ ਹੋ ਸਕੇ ਤੇ ਕੋਈ ਭੈਣ ਭਾਈ ਲਾਹਾ ਖੱਟ ਸਕੇ। ਦੋਸਤੋ, ਇਸ ਵੀਡੀਓ ਨੂੰ ਬਹੁਤ ਸਾਰੇ ਲੋਕ ਪਖੰਡ ਵੀ ਕਹਿਣਗੇ, ਹੋ ਸਕਦਾ ਉਹਨਾਂ ਦੇ ਟੇਸਟ ਦੀ ਇਹ ਵੀਡੀਓ ਨਾ ਹੋਵੇ, ਕਿਉਂਕਿ ਕਈ ਲੋਕ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਕਰਦੇ ਨੇ ਤੇ ਕਈ ਨਹੀਂ ਕਰਦੇ। ਤੇ ਜਿਹੜੇ ਨਹੀਂ ਕਰਦੇ ਉਹ ਪਖੰਡ ਵੀ ਕਹਿਣਗੇ, ਉਹਨਾਂ ਦਾ ਕਸੂਰ ਵੀ ਨਹੀਂ, ਕਿਉਂਕਿ ਉਹ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਕਰਦੇ ਹੀ ਨਹੀਂ। ਪਰ ਦੋਸਤੋ, ਕਈ ਲੋਕ ਜਿਹੜੇ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਕਰਦੇ ਨੇ, ਉਹ ਇੱਥੋਂ ਭਰਪੂਰ ਜਿਹੜਾ ਲਾਹਾ ਖੱਟ ਕੇ ਜਾਂਦੇ ਨੇ।
ਮਿਹਨਤ ਮੇਰੀ, ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਖਾਨ ਬੰਗਾਲੀ, 99155 58934।